ਪੰਨ ਦਾ
ਆਈ ਬੰਨ ਦੇ। ਨਹੀਂ ਨਹੀਂ, ਭੰਨੀ ਭੁੰਨੀ ਨਾ।
ਪੰਨ।
ਕਿਉਂ?
ਹੁਣ ਫੇਰ ਆ ਜਾ।
ਤੂੰ ਡਾਂਗ ਲਈ ਫਿਰਦੀ ਐ
ਮਾਰੀ ਲੈ।
ਮੈਂ ਤਾਂ ਤੈਨੂੰ ਠੀਕ ਪੁੱਛਿਆ।
ਕਿ ਤੁਰਿਆ ਨਹੀਂ ਜਾਂਦਾ?
ਤੇ ਗੋਡੇ ਹਟਣਗੀ ਬੁੜੀ ਦੇ। ਹੋਰ ਕੀ, ਹੁਣ ਬੁੜੀ ਛਾਲਾਂ ਮਾਰੂਗੀ ਜੈ ਕਲੇ।
ਹਾਂਜੀ ਮਿੱਤਰੋ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮੈਂ ਮੰਮੀ ਨੂੰ Surprise ਦੇਣਾ ਹੈਗਾ। ਮੰਮੀ ਖਾਤਰ ਇੱਕ Surprise ਲੈ ਕੇ ਆਏਗਾ। ਪਹਿਲਾਂ ਵਾਸ਼ਿੰਗ ਮਸ਼ੀਨ ਦਿੱਤੀ ਸੀਗੀ ਤੇ ਹੁਣ ਇੱਕ ਹੋਰ Surprise ਹੈ ਮੰਮੀ ਖਾਤਰ। ਤੁਸੀਂ ਬਲੌਗ ਨਾਲ ਬਣੇ ਰਹੋ। ਮੰਮੀ, ਮੈਂ ਤੇਰੇ ਖਾਤਰ ਇੱਕ Surprise ਲੈ ਕੇ ਆਇਆਗਾ।
ਹੂੰ। ਕੀ ਲੈ ਕੇ ਆਇਆ?
ਪਹਿਲਾਂ ਤੇਰਾ ਫੋਨ ਫੜਾ। ਪੰਨ ਦਾ
ਆਈ ਬੰਨ ਦੇ। ਨਹੀਂ ਨਹੀਂ, ਭੰਨੀ ਭੁੰਨੀ ਨਾ।
ਪੰਨ।
ਕਿਉਂ?
ਤੈਨੂੰ Surprise ਮੈਂ ਇੱਕ ਬੜਾ ਵਧੀਆ।
ਨਹੀਂ ਭੰਨਣਾ ਨਹੀਂ, ਭੰਨੀ ਨਾ।
ਇੱਧਰ ਦੇਖ, ਇੱਧਰ ਆ। ਤੈਨੂੰ ਫੋਨ ਲਿਆਤਾ।
ਹਾਂ।
ਹੋਰ
ਮੈਨੂੰ ਲਿਆ ਤਾ।
ਨਵਾਂ ਸੌ ਲੱਗੇ ਤੈਨੂੰ ਲਿਆਤਾ।
ਅੱਛਾ, ਕਿੰਨੇ ਦਾ?
ਇਹ ਆਇਆਗਾ ਥੋੜਾ ਜਿਹਾ ਚੱਲਿਆ, ਥੋੜਾ ਮੋਟਾ ਚੱਲਿਆ ਹੋਇਆਗਾ, ਸੱਤ ਹਜ਼ਾਰ ਦਾ ਆਏਗਾ।
ਹੂੰ। ਅੱਛਾ।
ਤੈਨੂੰ ਯਕੀਨ ਨਹੀਂ ਹੋਇਆ ਮੈਨੂੰ ਲੱਗਦਾ। ਸੱਚੀ ਤੈਨੂੰ ਲਿਆ ਕੇ ਦਿੱਤਾ ਹੈ।
ਮੈਨੂੰ ਲਿਆ ਦਿੱਤਾ।
ਹਾਂ, ਮੈਂ ਕਿਹਾ ਚੱਲ ਵਾਈਫਾਈ ਲੱਗਿਆ ਹੋਇਆ ਆਪਣੇ।
ਹੂੰ।
ਮੰਮੀ ਨੂੰ ਆਹ ਫੋਨ ਲਿਆ ਕੇ ਦਿੱਤਾ ਮੈਂ, ਥੋੜਾ ਜਿਹਾ ਚੱਲਿਆ ਹੋਇਆ ਫੋਨ, ਉੱਦਾਂ ਪੂਰਾ ਸਾਫ਼ ਪਿਆ ਹੈਗਾ। ਮੈਨੂੰ ਆਏ ਸੀ, ਮੈਂ ਕਿਹਾ ਚਲੋ ਵਾਈਫਾਈ ਤਾਂ ਆਪਣੇ ਘਰੇ ਲਵਾਇਆ ਹੋਇਆ ਹੈਗਾ, ਮੈਂ ਕਿਹਾ ਮੰਮੀ ਨੂੰ ਵੀ ਫੋਨ ਲਿਆ ਦੇਣਾ ਹੈਗਾ, ਇਹ ਵੀ ਦੇਖ ਲਿਆ ਕਰੂ। ਇਹ ਤਾਂ ਗੁਰਬਾਣੀ ਜ਼ਿਆਦਾ ਸੁਣਦੀ ਹੈਗੀ ਜਾਂ ਸ਼ਾਰਟ ਫਿਲਮਾਂ ਦੇਖਦੀ ਹੈਗੀ, ਪੰਜਾਬੀ ਸ਼ਾਰਟ ਫਿਲਮ। ਖੁਸ਼ ਆ ਪੂਰੀ ਹੈਂ?
ਖੁਸ਼ੀ ਹਾਂ।
ਹੋਰ ਚਾਚੀ ਠੀਕ ਹੋ?
ਹੁਣ ਫੇਰ ਆ ਜਾ।
ਤੂੰ ਡਾਂਗ ਲਈ ਫਿਰਦੀ ਐ
ਮਾਰੀ ਲੈ।
ਮੈਂ ਤਾਂ ਤੈਨੂੰ ਠੀਕ ਪੁੱਛਿਆ।
ਕਿ ਤੁਰਿਆ ਨਹੀਂ ਜਾਂਦਾ? ਮੈਂ ਤਾਂ ਤੈਨੂੰ ਠੀਕ ਪੁੱਛਿਆ, ਤੂੰ ਡਾਂਗ ਲੈ ਕੇ ਪੈ ਗਈ ਪਿੱਛੇ।
ਪਵਾਣਾ ਪਵਾਣਾ ਹਟ ਗਏ ਹੁਣ ਵਿਆਹ ਸਾਡਾ ਕਮਾਲ ਦੇ ਬਸ, ਗੋਡੇ ਹਟਣਗੀ ਬੁੜੀ ਦੇ।
ਹੈਂ?
ਹੋਰ ਕੀ, ਹੁਣ ਬੁੜੀ ਛਾਲਾਂ ਮਾਰੂਗੀ ਜੈ ਕਲੇ।
ਮੰਮੀ ਦੇ ਫੋਨ 'ਚ ਆਪਾਂ YouTube ਵਗੈਰਾ ਕਰਤੀ ਤੇ ਮੰਮੀ ਕਹਿੰਦੀ ਮੈਂ ਤਾਂ ਤੇਰੇ ਵਲੌਗ ਦੇਖਿਆ ਕਰੂੰਗੀ, ਕਹਿੰਦੀ ਮੈਨੂੰ ਸਿਖਾ ਦੀ ਵੀ ਕਿਵੇਂ ਚੱਲਦਾ ਹੈਗਾ, ਵਲੌਗ ਕੱਢਣੇ ਸਿਖਾ ਦੀ, ਕਹਿੰਦੀ ਮੈਂ ਆਪੇ ਦੇਖਿਆ ਕਰੂੰ ਫਿਰ।
ਸਾਡਾ ਹੁਣ।
ਉਰੇ ਖੇਤਾਂ 'ਚ ਧੁੱਪ ਵਧੀਆ ਹੈਗੀ ਤੇ ਅਸੀਂ ਖੇਤ ਆਏ ਸੀਗੇ। ਇੱਧਰ ਆਪਣੇ ਕੱਖ ਨੇ ਵਾਢਾ ਲਾ ਲਿਆ ਆਪਣੇ ਕੱਖਾਂ ਨੂੰ। ਆ ਗੋਭੀ ਦੇ ਫੁੱਲ ਬਹੁਤ ਵਧੀਆ ਹੋਏ ਆ। ਗੋਭੀ ਹੈ ਪਰਾ, ਲਸਣ, ਗੰਢੇ, ਸਾਰੀਆਂ ਸਬਜ਼ੀਆਂ ਲਾ ਰੱਖੀਆਂ ਨੇ ਤਾਏ ਨੇ। ਇੱਧਰ ਆਪਾਂ ਗੰਢੇ ਤੇ ਲਸਣ ਲਾਇਆ ਥੋੜੇ ਜਿਹੇ ਥਾਂ ਜੇ 'ਚ, ਦੋ ਕੁ ਕਿਆਰੀਆਂ ਜਿਹੀਆਂ ਬਣਾ ਕੇ।
ਮਹਿੰਗਾ ਬਹੁਤ ਹੋਇਆ ਪਿਆ ਲਸਣ। ਸਰੋਂ ਦੇ ਫੁੱਲਾਂ ਵਰਗਾ ਸੂਟ ਤੂੰ ਪਾਇਆ ਅੜੀਏ। ਆਹ ਗਮਲੇ 'ਚ ਕਈ ਬੂਟੇ ਲਾ ਰੱਖੇ ਨੇ। ਇਹਨਾਂ ਦਾ ਨਾਂ ਦੱਸਿਓ ਕਮੈਂਟ ਕਰਕੇ ਜੇ ਤੁਹਾਨੂੰ ਪਤਾ ਹੈਗਾ, ਇਹਦਾ ਤੇ ਇਹਦਾ। ਆਹ ਬੁਲਟ ਜੱਸੂ ਦਾ ਪੁੱਠੇ ਗੇਅਰ ਨਾਲ। ਲਓ ਬਈ, ਤੁਸੀਂ ਵੀ ਖਾ ਲਓ ਮੂੰਗਫਲੀ ਤੇ ਗੱਚਕ। ਅਸੀਂ ਵੀ ਖਾਂਦੇ ਹਾਂ ਮੂੰਗਫਲੀ ਤੇ ਗੱਚਕ। ਗੱਚਕ ਬਹੁਤ ਸਵਾਦ ਆ ਨਾ। ਆਪਾਂ ਤਾਂ ਕੋਠੇ ਤੇ ਜਾ ਕੇ ਬਹਿਣੇ ਹੈਗੇ, ਧੁੱਪ ਬਹੁਤ ਘੱਟ ਨਿਕਲੀ ਪਈ ਹੈਗੀ। ਲਓ, ਭਲੂੰਗੜੀ ਪਤਾ ਨਹੀਂ ਕਿੱਧਰ ਗਈ। ਸੱਚ, ਭਲੂੰਗੜੀ ਚੱਕ ਕੇ ਲਿਆਉਣੀ ਪਊ ਹੁਣ ਉੱਪਰ। ਠੰਡ ਵਾਲੀ ਹੋਈ ਪਈ ਐ। ਆ ਬੱਸਾ ਰਾਤ ਕੰਮਣ ਲੱਗ ਗਿਆ ਵਿਚਾਰਾ, ਇਹਦੇ ਉੱਤੇ ਫਿਰ ਆਹ ਦੇਤੀ ਬੋਰੀ ਜੀ। ਹਾਂਜੀ ਮਿੱਤਰੋ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ।